ਰਾਮਦਾਸ। ਫਿਰ ਬਾਪੂ ਖੜਾ ਵਾ, ਕੀ ਆ ਦੇਖਦੇ ਆ। ਵਾਹਿਗੁਰੂ ਜੀ। ਇਹਨੂੰ ਕੀ ਹੋ ਗਿਆ ਵਾ? ਇਹਨੂੰ ਕੀ ਹੋ ਗਿਆ ਵਾ?
ਆ ਵੀ ਇਹ ਸਾਰੀ ਸੜਕ ਦੀ।
ਹੈਂ?
ਉਹ ਰੱਸਾ ਬੱਧਾ ਹੀ ਉਹ ਟੁੱਟਾ ਉਹ।
ਕਿ ਟੁੱਟ ਗਿਆ ਵਾ? ਇਹ ਠੀਕ ਨਹੀਂ ਆ, ਥੱਲੇ ਇੱਕ ਲੱਗਣ ਦਿਆ ਵਾ ਲੱਗਦਾ ਹਨਾ?
ਆਹੋ, ਉਹ ਕੱਟ ਲੈਂਦੇ ਆ।
ਤੇ ਨਵਾਂ ਨਹੀਂ?
ਨਵਾਂ ਭਰਾ ਕਿੱਥੋਂ ਦਾ?
ਹੈਂ?
10 ਰੁਪਏ ਨਹੀਂ ਬਣਦੇ।
10 ਰੁਪਏ ਨਹੀਂ ਬਣਦੇ?
ਸਹੀ ਗੱਲ।
ਮਾੜੀ ਹਾਲਤ ਆ ਤੇ। ਅੱਛਾ। ਤੇ ਕਿੰਨੇ ਪੈਸੇ ਕਮਾਣਾ ਰੋਜ਼? 100, 100, 150?
10 ਰੁਪਏ ਨਹੀਂ ਬਣਦੇ।
ਆਹ, ਕਿਹੜਾ ਪਿੰਡ ਆ?
100, 150 ਬੜੀ ਦੂਰ।
ਹੈਂ?
ਆਵੇ ਲਾਗੇ ਹੀ।
ਸੁਲਤਾਨ ਮੰਡੀ ਆ?
ਹਾਂਜੀ, ਅਜੇ ਪਿਓ ਦੀ ਸੇਵਾ ਕਰੀਦੀ ਆ।
ਆਹਾ, ਹੈਂ?
ਇਹ ਪਿਓ ਦੀ ਸਵੇਰੇ ਸੇਵਾ ਕਰੀ।
ਕਿਹਦੀ? ਕਿਹੜੇ ਪਿਓ ਦੀ? ਹਰਗੋਬਿੰਦ ਪਾਤਸ਼ਾਹ ਦੇ ਗੁਰਦੁਆਰੇ ਜਾਂਦੇ ਹੋ, ਅਟਾਰੀ ਸਾਹਿਬ? ਲੈ ਫਿਰ।
ਬੜਾ ਚਿਰ ਹੋ ਗਿਆ ਜੀ।
ਅੱਛਾ। ਤੇ ਫਿਰ ਬਾਪੂ ਇੱਕ ਕੰਮ ਕਰੀਏ। ਹਾਂ।
ਪਤਾ ਕੀ ਆ?
ਹਾਂ।
ਉਹ ਮੇਰੇ ਘਰ ਦੀ ਗੁਜ਼ਰੀ ਨੂੰ 5-8 ਸਾਲ ਹੋ ਗਏ।
ਅੱਛਾ।
ਉਹ ਬੱਚਾ ਤੇ ਉਹ ਹੀ ਗੁਜ਼ਰ ਗਿਆ।
ਹੈਂ?
ਬੱਚਾ ਗੁਜ਼ਰ ਗਿਆ, ਚਾਰ ਬੱਚੇ ਉਹਦੇ।
ਅੱਛਾ।
ਇਹਦੇ ਉੱਤੇ ਕਿਸੇ ਦੇ 10 ਰੁਪਈਏ ਵੀ ਨਹੀਂ ਬਣਦੇ।
ਬਚਦੇ ਨਹੀਂ ਪੈਸੇ, ਹੈਂ?
ਬਣਦੇ।
ਬਾਪੂ ਜੀ, ਬਚਣਾ ਕਿੱਥੋਂ ਆ? ਕਿ ਟੁੱਟਾ ਤੇ ਸਾਰਾ ਹੀ, ਕਿ ਟੁੱਟਾ ਹੀ ਪਿਆ ਵਾ ਸਾਰਾ ਤੇ।
ਤੁਸੀਂ ਕਾਹਲੀ ਸਾਹਿਬ ਕੋ।
ਹੈਂ?
ਚੜ੍ਹੂਗਾ ਤੇ ਦਊ।
ਤੇ ਬਾਪੂ ਜੀ, ਇੰਨੇ ਦੀ ਖੁਸ਼ ਕਿਵੇਂ ਹੋ? ਮੈਨੂੰ ਪਹਿਲੇ ਜਵਾਬ ਦਿਓ।
ਆਪਾਂ ਖੁਸ਼ ਹੀ ਰਹੀਦਾ, ਪਿਓ ਦੇ ਘਰ ਆਈਦਾ ਏ।
ਅੱਛਾ, ਹੁਣ ਮੇਰੀ ਇੱਕ ਬੇਨਤੀ ਸੁਣੋ।
ਨਾਰਾਜ਼ ਹੋਵਾਂਗੇ ਤੇ ਕਿਸੇ ਨੂੰ।
ਤੁਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਘਰ ਆਂਦੇ ਹੋ?
ਹਾਂਜੀ।
ਫਿਰ ਇੱਕ ਮੇਰੀ ਬੇਨਤੀ ਸੁਣੋ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਆ ਕਿ ਇਸ ਸਿੰਘ ਨੂੰ, ਬਜ਼ੁਰਗ ਨੂੰ ਨਵਾਂ ਰਿਕਸ਼ਾ ਲੈ ਕੇ ਦੇ। ਉਹ ਮੈਨੂੰ ਕਿਤੇ ਕਿਹਾ ਉਹਨਾਂ ਨੇ ਮੈਨੂੰ, ਤੇ ਮੈਂ ਫਿਰ ਘੁੰਮ ਕੇ ਆ ਗਿਆ ਵਾਂ। ਬਾਪੂ, ਅੱਜ ਤੇਰਾ ਰਿਕਸ਼ਾ ਖਰਾਬ ਹੋਇਆ ਨਹੀਂ, ਅੱਜ ਤੇਰਾ ਰਿਕਸ਼ਾ ਖਰਾਬ ਕੀਤਾ ਗਿਆ ਈ। ਹੁਣ ਤੇਰੇ ਪਾਤਸ਼ਾਹ ਕਹਿੰਦੇ ਆ ਤੈਨੂੰ ਨਵਾਂ ਰਿਕਸ਼ਾ ਮਿਲਣਾ ਵਾ, ਇਹ ਤੇਰਾ ਖਰਾਬ ਨਹੀਂ ਹੋਇਆ, ਇਹ ਤੇਰਾ ਖਰਾਬ ਕੀਤਾ ਗਿਆ ਵਾ।
ਇਹ ਹੁਣ ਮੈਂ ਲਾ
ਮੈਂ ਨਾ ਉਧਰੋਂ ਦੀ ਆ ਰਿਹਾ, ਤੂੰ ਪਹਿਲੇ ਵੀ ਉੱਥੇ ਖੜਾ ਸੀ ਨਾ ਪਿੱਛੇ, ਇੱਥੇ ਖੜਾ ਹੈਂ?
ਉਹ ਬੰਨ੍ਹਣ ਡਿਆ ਉਹਨੇ।
ਖੜਾ ਸੀ ਨਾ, ਮੈਂ ਤੈਨੂੰ ਵੇਖਿਆ, ਮੈਂ ਮੋਟਰਸਾਈਕਲ ਘੁਮਾ ਕੇ ਆਇਆ ਇੱਧਰ ਨੂੰ। ਹੁਣ ਬਾਪੂ ਕੰਮ ਕਰ, ਇਹਨੂੰ ਤੂੰ ਨਾ ਘਰ ਲੈ ਜਾ। ਆ ਜਾਓ, ਚਲੋ ਚਲੀਏ, ਇਹਨੂੰ ਦੀ ਰਹਿਣ ਦੋ। ਹੈਂ?
ਸਾਈਡ ਤੇ ਲਾ ਦਈਏ ਨਾ।
ਲਾ ਦੋ, ਲਾ ਦੋ ਫਿਰ।
ਓਏ ਗੱਡੀਆਂ ਗੁੱਡੀਆਂ ਲਿਆਉਂਦੇ।
ਲਾ ਦੋ, ਲਾ ਦੋ ਸਾਈਡ ਤੇ, ਫਿਰ ਤੁਹਾਨੂੰ ਦਈਏ ਨਵਾਂ ਰਿਕਸ਼ਾ ਲੈ ਕੇ। ਧੰਨ ਗੁਰੂ ਰਾਮਦਾਸ ਸਾਹਿਬ, ਰਿਕਸ਼ੇ ਦੇ ਹਾਲਾਤ ਆ ਬਾਪੂ ਜੀ ਦੇ, ਤੇ ਬਾਪੂ ਜੀ ਗੁਰਦੁਆਰੇ ਸਾਹਿਬ ਸੇਵਾ ਕਰਦੇ ਇੱਥੇ ਹੀ। ਦਿਖਾਣੇ, ਆ ਜਾਓ ਅੰਦਰ ਆਓ, ਅੰਦਰ ਆਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਦੇਖੋ ਤੇ ਬਾਬਾ ਜੀ, ਕਿੱਦਾਂ ਦੀ ਲੱਗੀ?
ਹੈਂ? ਗੁਰੂ ਹਰਗੋਬਿੰਦ ਸਾਹਿਬ।
ਹੈਂ? ਮੰਨ ਗਏ ਹੋ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ? ਹੈਗੇ ਆ?
ਮੈਂ ਅੱਗੇ ਵੀ ਮੰਨਦੇ ਸੀ। ਮੈਂ ਆਹਨਾ ਨਾ ਹੈਗੇ ਆ।
ਹੈਗੇ ਨਾ?
ਫਿਰ ਮੈਂ
ਤੁਹਾਡਾ ਰਿਕਸ਼ਾ ਖਰਾਬ ਸੀ।
ਹਾਂਜੀ।
ਤੁਸੀਂ ਮੈਨੂੰ ਮਿਲੇ, ਮੈਂ ਘੁੰਮ ਕੇ ਆਇਆ ਤੇ ਮਹਾਰਾਜ ਨੇ ਨਵੀਂ ਗੱਡੀ ਦੇ ਦਿੱਤੀ ਬਾਬਾ ਜੀ।
ਨਹੀਂ ਜੀ ਮਹਾਰਾਜ, ਉਹ ਵੇਖੋ, ਹਾਂ। ਮੇਰਾ ਪਿਓ ਥੱਲੇ ਹੀ ਆ ਜਾਂਦਾ ਉਸ ਵੇਲੇ।
ਆਏ ਦਾ ਨਾ, ਗੁਰੂ ਹਰਗੋਬਿੰਦ ਪਾਤਸ਼ਾਹ ਹੈਗੇ ਨੇ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਨੇ। ਤੁਹਾਡਾ ਸਿੰਘੋ ਗੁਰੂ ਬੜਾ ਬੇਅੰਤ ਆ।
ਉਸ ਵੇਲੇ ਮਹਾਰਾਜ ਆ ਗਏ।
ਅੱਜ ਸਵੇਰੇ ਅਰਦਾਸ ਕੀਤੀ ਸੀ ਮਹਾਰਾਜ ਨੂੰ ਕਿ ਮਹਾਰਾਜ, ਮੇਰੇ ਕੋਲ ਪੈਸੇ ਨਹੀਂ ਹੈਗੇ।
ਮੈਂ ਕਿਹਾ ਮੈਂ ਤੇ ਇਹਨੂੰ ਫਿਰ ਖਿਲਾਰ ਹੀ ਦੇਣਾ, ਮੈਂ ਇਹਨੂੰ ਕਰਨਾ।
ਅੱਛਾ, ਤੇ ਇਹ ਕਿਹਨੂੰ ਕਿਹਾ? ਮਹਾਰਾਜ ਨੂੰ ਕਿਹਾ ਸੀ?
ਮਹਾਰਾਜ ਜਿਹੜੇ
ਗੁਰੂ ਰਾਮਦਾਸ ਪਾਤਸ਼ਾਹ ਨੂੰ?
ਅੱਛਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰ ਤੇ, ਤੇ ਵੇਖ ਲਓ, ਤੇ ਮਹਾਰਾਜ ਨੇ ਸੁਣ ਵੀ ਲਈ ਆ।
ਉਸੇ ਵੇਲੇ ਸੁਣਦਾ ਜੀ, ਐਵੇਂ ਲੋਕਾਂ ਨੂੰ ਭਰਮ ਆ।
ਹੈਗਾ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ। ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਲਹਿਰਾਂ ਬੇਰਾਂ ਕਰਦੇ ਸਰਦਾਰ ਤੇ ਮਿਹਰ ਕਰਦੇ, ਲਕਸ਼ਮੀ ਦੀਆਂ ਮਿਹਰਾਂ ਕਰਦੇ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅਬੇ ਖੁਸ਼ ਹੋ ਪੂਰੇ? ਹੈਂ?
ਹਾਂਜੀ, ਜੇ ਰੱਬ ਖੁਸ਼ ਹੈ ਤੇ ਆਪ ਵੀ।
ਸਵੇਰੇ ਸੋਚਿਆ ਸੀ ਕਿ ਮਿਲੂਗੀ ਗੱਡੀ? ਸਵੇਰੇ ਸੋਚਿਆ ਸੀ?
ਨਾ ਜੀ, ਨਹੀਂ।
ਨਹੀਂ ਸੋਚਿਆ ਸੀ।
ਮੈਂ ਉਹ ਸੋਚਦਾ, ਉਧਰੋਂ ਕੀ ਸੋਚਦਾ ਹੋਣਾ।
ਹਾਂ।
ਯਾਰ, ਉਹਨੂੰ ਲਾ ਦੇ ਉੱਥੇ ਗੁਰਦੁਆਰੇ।
ਜਿਹੜੀ ਪੁਰਾਣੀ ਗੱਡੀ ਆ।
ਅੱਛਾ। ਇਹ ਪੁਰਾਣੀ ਹੁਣ ਮੈਂ ਕੋਈ ਮਹਾਰਾਜ ਘਲਾਏਗਾ ਤੇ ਫਿਰ ਪੈਸੇ ਲਾ ਲਾਂਗੇ।
ਤੇ ਵੇਖ ਲਓ, ਮਹਾਰਾਜ ਨੇ ਭੇਜ ਤੇ ਨਾ, ਨਵੀਂ ਗੱਡੀ ਭੇਜ ਤੀ ਆ।
ਬਹੁਤਾ ਹੀ ਬੇਅੰਤ ਆ ਉਹ।
ਬਹੁਤ ਬੇਅੰਤ ਆ ਸਤਿਗੁਰੂ।
ਮੈਂ ਹੁਣ ਪਰਲੀ ਸੜਕੇ ਜਾਣ ਡਿਆ, ਤੁਸੀਂ ਇੱਧਰ ਨਹੀਂ ਜਾਂਦੇ। ਵੇਖੋ ਮਾਲਕ ਨੇ
ਭੇਜਤਾ ਮੈਨੂੰ।
ਮੇਲ ਕਰਾਉਂਦਾ।
ਹਾਂ, ਹਾਂ, ਹਾਂ।
ਇਹ ਆਪਣੇ ਲੋਕਾਂ ਦੀ ਤਮੰਨਾ ਨਹੀਂ ਖਲੋਂਦੀ।
ਹਾਂ, ਹੈਗਾ ਗੁਰੂ, ਲੇਕਿਨ ਹੈਗਾ।
ਉੱਥੇ ਹੀ ਹੈਗਾ।
ਗੁਰੂ ਰਾਮਦਾਸ ਹੈਗੇ ਆ। ਠੀਕ।
ਸਿੰਘ ਸਰਦਾਰ ਉਹ।
ਨਿਰਵੈਰ ਸਿੰਘ?
ਉਧਰੋਂ ਐਂ ਨੂੰ ਜਾਈਏ ਨਾ, ਠਾਹ ਨੂੰ ਆਈਏ।
ਅੱਛਾ, ਉਹ ਕੀ ਕਰਦਾ?
ਉਹ ਵੀ ਮੈਨੂੰ ਆਂਹਦਾ ਸੀ ਰਿਕਸ਼ਾ ਲੈ ਜੂ ਉਹ।
ਨਿਰਵੈਰ ਸਿੰਘ?
ਤੁਸੀਂ ਨੰਬਰ ਲਾ ਦਿੱਤਾ ਤੇ। ਅੱਛਾ। ਉਹ ਇੱਕ ਗੱਲ
ਨਿਰਵੈਰ ਸਿੰਘ ਜਦੋਂ ਮਿਲੂਗਾ ਨਾ, ਤੇ ਮੇਰੀ ਵੀ ਫਤਿਹ ਬੁਲਾ ਦਿਓ।
ਮਾਰਾ ਮੈਂ ਫਤਿਹ ਬੁਲਾਉਣੀ ਆ ਸਰਦਾਰ ਜੀ,
ਹਾਂ, ਉਹਨੂੰ ਵੀ ਕਹਿ ਦਿਓ ਕਿ, ਉਹਨੂੰ ਫਿਰ ਕਹਿ ਦਿਓ ਕਿ ਤੁਹਾਡੇ ਛੋਟੇ ਭਰਾ ਨੇ ਦਿੱਤਾ ਵਾ। ਠੀਕ ਹੈ ਜੀ, ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ।